ਉਹ ਲਾਈਟ ਜਗਾ ਖਾਂ, ਲਾਈਟ ਜਗਾਈ ਅੰਦਰਲੀ।
ਉਹ ਛੱਡ ਨਾ ਦੇਈਂ ਅੰਦਰ ਕਿਤੇ। ਆਏ ਤੁਹਾਨੂੰ ਇਹਦੇ ਨੂੰ ਕੀ ਹੋਇਆ?
ਇਹ ਮਰਜੀ ਦਿਲ ਛੱਡ ਗਈ।
ਪਰਾਂ ਦੰਦੀ ਨਾ ਵੱਢ ਜੇ। ਸਹੀ ਆਉਂਦਾ ਚੱਲਾਂ।
ਚੱਲ।
ਵੀਡੀਓ ਜ਼ਿਆਦਾ ਰੋਕ ਦੇ, ਮੋਬਾਈਲ ਭਰ ਜਾਣਾ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਜੀ ਆਪਣਾ ਦੋਸਤ ਆਇਆ ਹੋਇਆ ਸੀ ਤੇ ਉਹਨੇ ਵਾਪਸ ਜਾਣਾ ਸੀ ਯੂਕੇ, ਤੇ ਮੈਂ ਉਹਨੂੰ ਮੋਗੇ ਰਾਤ ਨੂੰ ਦੋ ਚਾਰ ਦਿਨ ਪਹਿਲਾਂ ਬੱਸ ਚੜ੍ਹਾਉਣ ਚੱਲਿਆ ਸੀ ਤੇ ਜਾਂਦੇ ਸਮੇਂ ਇੱਕ ਬਿੱਲੀ ਸੜਕ 'ਤੇ ਬੈਠੀ ਸੀਗੀ ਤੇ ਆਪਾਂ ਗੱਡੀ ਰੋਕੀ, ਉਹਨੂੰ ਦੇਖਿਆ, ਉਹ ਕਾਫੀ ਜ਼ਖਮੀ ਸੀਗੀ ਤੇ ਆਪਾਂ ਉਹਨੂੰ ਚੱਕ ਕੇ ਪਾਸੇ ਰੱਖਤਾ ਵੀ ਇਹਨੂੰ ਆ ਕੇ ਦੇਖਦੇ ਹਾਂ। ਉਸ ਤੋਂ ਬਾਅਦ ਆਪਾਂ ਜਦੋਂ ਵਾਪਸ ਆਏ, ਜਦੋਂ ਵਾਪਸ ਆਏ ਉਹ ਬਿੱਲੀ ਤਾਂ ਚੜ੍ਹਾਈ ਕਰ ਗਈ ਸੀਗੀ। ਅੱਗੇ ਆ ਕੇ ਮੇਰੇ ਨਾਲ ਦਾ ਆਂਹਦਾ ਵੀ ਆਹ ਸਾਈਡ 'ਤੇ ਇੱਕ ਟਟੀਰੀ ਪਈ ਆ ਹੈ ਨਾ, ਵੀ ਇਹਦੀ ਵੀ ਫੇਟ ਲੱਗੀ ਲੱਗਦੀ ਆ ਕਾਸੇ ਨਾਲ, ਕਿਉਂਕਿ ਉਹਦੇ ਮੂੰਹ ਦੇ ਵਿੱਚ ਖੂਨ ਸੀਗਾ ਹੈ ਨਾ, ਉਹਦੀ ਚੁੰਝ ਦੇ ਵਿੱਚ। ਫਿਰ ਆਪਾਂ ਉੱਥੇ ਰੁਕੇ ਹੈ ਨਾ, ਰੁਕ ਕੇ ਅਤੇ ਉਹਨੂੰ ਕੋਸ਼ਿਸ਼ ਕੀਤੀ, ਉਹਨੂੰ ਫੜਿਆ ਹੈ ਨਾ, ਫੜ ਕੇ ਅਤੇ ਉਹਨੂੰ ਘਰੇ ਲੈ ਕੇ ਆਂਦਾ ਹੈ ਨਾ। ਫਿਰ ਆਪਾਂ ਡਾਕਟਰ ਕੋਲ ਗਏ ਦੁਪਹਿਰੇ। ਉਸ ਤੋਂ ਬਾਅਦ ਡਾਕਟਰਾਂ ਦਾ ਵੀ ਇਹਦੀ ਕਿਹੜੀ ਮਤਲਬ ਇਹਦਾ ਗਾਲਾ ਹੈ ਨਾ, ਉਹਦੇ ਵਿੱਚ ਸੱਟ ਲੱਗੀ ਹੋਈ ਆ ਅਤੇ ਇੱਕ ਇਹਦੀ ਲੱਤ ਟੁੱਟੀ ਹੋਈ ਆ ਅਤੇ ਇਹਦੇ ਹੋ ਸਕਦਾ ਇਹਦੇ ਖੰਭ ਦੇ ਵਿੱਚ ਵੀ ਜ਼ਖਮ ਹੋਵੇ, ਕਿਉਂਕਿ ਇਹ ਉੱਡ ਵੀ ਨਹੀਂ ਸਕਦੀ। ਉਸ ਤੋਂ ਬਾਅਦ ਉਹਨੂੰ ਜਿੰਨੀ ਕੁ ਨੌਲੇਜ ਸੀਗੀ ਡਾਕਟਰ ਨੂੰ, ਡਾਕਟਰ ਨੇ ਦਵਾਈ ਵਗੈਰਾ ਦਿੱਤੀ ਅਤੇ ਆਪਾਂ ਕੋਸ਼ਿਸ਼ ਕੀਤੀ, ਆਪਣੇ ਗੰਡੋਏ ਰੱਖੇ ਹੋਏ ਨੇ, ਆਪਾਂ ਖਾਦ ਤਿਆਰ ਕਰਕੇ ਅਤੇ ਆਪ ਰੇਹ ਸਪਰੇਅ ਨਹੀਂ ਪਾਉਂਦੇ ਸਬਜ਼ੀ ਦੇ ਵਿੱਚ, ਖਾਦ ਹੀ ਪਾਉਂਦੇ ਆ ਨਾ ਜਿਹੜੀ ਗੰਡੋਏ ਤਿਆਰ ਕਰਦੇ ਆ। ਉਹ ਆਪਾਂ ਇਹਨੂੰ ਗੰਡੋਏ ਖਵਾਉਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਗਲ ਦੇ ਵਿੱਚ ਸੱਟ ਸੀ ਇਹਨੇ ਕੁਛ ਨਹੀਂ ਖਾਧਾ ਹੈ ਨਾ। ਅਤੇ ਡਾਕਟਰਾਂ ਦਾ ਵੀ ਇਹ ਵੀ ਪੂਰੀ ਹੋ ਜੂ, ਮਤਲਬ ਖਤਮ ਹੋ ਜੂ, ਇਹ ਬਚ ਨਹੀਂ ਸਕਦੀ ਹੈ ਨਾ। ਪਰ ਦੋ ਚਾਰ ਦਿਨ ਆਪਾਂ ਟਰਾਈ ਕੀਤਾ, ਪਰ ਇਹਨੂੰ ਬਚਾ ਨਹੀਂ ਸਕੇ, ਅਖੀਰੀ ਇਹ ਖਤਮ ਹੋ ਗਈ। ਉਸ ਤੋਂ ਬਾਅਦ ਚਲੋ ਆਪਾਂ ਆਖਿਆ ਵੀ ਸੁਬਾਹ ਸ਼ਾਮ ਨੂੰ ਖਤਮ ਹੋ ਗਈ ਚਾਰ ਕੁ ਵਜੇ, ਆਪਾਂ ਆਖਿਆ ਯਾਰ ਕੱਲ੍ਹ ਨੂੰ ਨੱਪਾਂਗੇ, ਪਰ ਰਾਤ ਨੂੰ ਪੁਰਾਣੇ ਘਰੇ ਸੀ ਆਪਣੇ, ਰਾਤ ਨੂੰ ਇਹਨੂੰ ਪਤਾ ਨਹੀਂ ਕੌਣ ਖਾ ਗਿਆ। ਉਸ ਤੋਂ ਬਾਅਦ ਇਹਨੂੰ ਚੱਕ ਕੇ ਆਪਾਂ ਨੱਪਤਾ। ਇਹ ਤਾਂ ਸੀਗੀ ਇਹਦੀ ਗੱਲ। ਹੁਣ ਆਪਾਂ ਗੱਲ ਕਰਦੇ ਆ ਕਿਹੜਾ ਇਨਸਾਨ ਰੂਪੀ ਦੈਂਤ ਕਰਕੇ ਇਹਨਾਂ ਦਾ ਇਹ ਹਾਲ ਹੁੰਦਾ, ਕਿਉਂਕਿ ਇਹ ਡਰਦੇ ਦਿਨੇ ਤਾਂ ਇਹ ਬਾਹਰ ਨਹੀਂ ਨਿਕਲਦੇ, ਪਰ ਰਾਤ ਨੂੰ ਇਹਨਾਂ ਨੂੰ ਆਜ਼ਾਦੀ ਹੁੰਦੀ ਆ, ਇਹ ਬਾਹਰ ਨਿਕਲਦੇ ਨੇ ਹੈ ਨਾ, ਕੋਸ਼ਿਸ਼ ਕਰਦੇ ਨੇ ਅਤੇ ਆਪਦਾ ਇੰਜੋਇਮੈਂਟ ਕਰਦੇ ਨੇ ਆਜ਼ਾਦੀ ਦੇ ਨਾਲ। ਅਤੇ ਰਾਤ ਨੂੰ ਵੀ ਇਨਸਾਨ ਰੂਪੀ ਦੈਂਤ, ਕਿਉਂਕਿ ਇਨਸਾਨ ਨੂੰ ਪਰਮਾਤਮਾ ਨੇ ਬੁੱਧੀ ਦਿੱਤੀ ਹੋਈ ਆ, ਇਨਸਾਨ ਦੀ ਸੋਚ ਸਮਝ ਬਹੁਤ ਜ਼ਿਆਦਾ ਗੀ, ਇਹਨਾਂ ਦੀ ਤਾਂ ਵਿਚਾਰਿਆਂ ਦੀ ਹੈ ਨਹੀਂ ਗੀ ਹੈ ਨਾ। ਅਤੇ ਆਪਾਂ ਤਾਂ ਯਾਰ ਸੋਚ ਸਕਦੇ ਹਾਂ, ਸਾਨੂੰ ਪਤਾ ਨਹੀਂ ਕਾਹਦੀ ਇੰਨੀ ਕਾਹਲੀ ਹੁੰਦੀ ਆ, ਪਤਾ ਨਹੀਂ ਸਾਡੀ ਕਿਹੜੀ ਟਰੰਪ ਨਾਲ ਮੁਲਾਕਾਤ ਰੱਖੀ ਹੁੰਦੀ ਆ। ਪਤੰਦਰ ਦੇਸ ਰੇਸਾਂ 'ਤੇ ਰੇਸ ਨੱਪੀ ਤੁਰੇ ਆਉਂਦੇ ਨੇ, ਆਸੇ ਪਾਸੇ ਦੇਖਣਾ ਨਹੀਂ। ਜੇ ਕੋਈ ਦਿਨੇ ਵੀ ਸਾਈਕਲ ਵਾਲਾ ਅੱਗੇ ਆ ਜੇ ਅਤੇ ਦੇ ਤੇਰੇ ਦੀ ਹਾਰਨ ਦੀ ਧੀ ਦੀ ਭੈਣ ਦੀ ਕਰੀ ਰੱਖਦੇ ਨੇ, ਟੀ ਟੀ ਪਾਂ ਪਾਂ ਕਰਾਈ ਰੱਖਦੇ ਨੇ। ਬਾਈ ਧਿਆਨ ਰੱਖਿਆ ਕਰੋ, ਏਡੀ ਆਪਾਂ ਨੂੰ ਕੋਈ ਕਾਹਲੀ ਨਹੀਂ ਹੁੰਦੀ, ਕਿਉਂਕਿ ਆਪਾਂ ਘਰੇ ਆ ਕੇ ਵੀ ਵੱਧ ਤੋਂ ਵੱਧ ਫੋਨ ਦੇਖਣਾ ਹੁੰਦਾ ਅਤੇ ਜਾਂ ਆਪਾਂ ਮੋੜਾਂ 'ਤੇ ਖੜ੍ਹ ਕੇ ਜਾਂ ਆਪਾਂ ਮੋੜਾਂ 'ਤੇ ਖੜ੍ਹ ਕੇ ਝੂਠ ਤੂਫਾਨ ਮਾਰਨੇ ਹੁੰਦੇ ਨੇ।
ਝੂਠ ਤੂਫਾਨ ਆਪਾਂ ਦੋ ਮਿੰਟ ਘੱਟ ਸੁਣ ਲਿਆ ਕਰੋ, ਕਿਉਂਕਿ ਝੂਠ ਤੂਫਾਨ ਨਿੰਦਿਆ ਚੁਗਲੀ ਆਪਾਂ ਮੋੜਾਂ 'ਤੇ ਬਹਿ ਕੇ ਕਰਨੀ ਹੁੰਦੀ ਆ। ਹੋਰ ਆਪਾਂ ਕੋਈ ਇੱਦਾਂ ਆਪਣਾ ਵੀ ਹੈ ਨਹੀਂ ਗਾ, ਕੋਈ ਇੱਦਾਂ ਦਾ ਮਸਲਾ ਹੁੰਦਾ ਨਹੀਂ ਵੀ ਆਪਾਂ ਨੂੰ ਬਹੁਤ ਜ਼ਿਆਦਾ ਕਾਹਲੀ ਹੁੰਦੀ ਆ, ਪਰ ਫਿਰ ਵੀ ਅਸੀਂ ਇੰਨੀ ਕਾਹਲੀ ਕਰਦੇ ਹਾਂ, ਦੇਖਦੇ ਨਹੀਂ ਸੜਕਾਂ 'ਤੇ, ਜਿਹੜਾ ਅੱਗੇ ਆ ਗਿਆ ਦੇ ਤੇਰੇ ਟਪਾ ਦਿੰਦੇ ਹਾਂ ਉਹਨੂੰ। ਧਿਆਨ ਰੱਖਿਆ ਕਰੋ ਬਾਈ, ਇਹਨਾਂ ਵਿੱਚ ਵੀ ਜਾਨ ਹੁੰਦੀ ਆ, ਇਹਨਾਂ ਦੇ ਵੀ ਮਾਂ ਪਿਓ ਬੱਚੇ ਸਾਰਾ ਕੁਛ ਹੁੰਦੇ ਨੇ ਅਤੇ ਇਹਨਾਂ ਦੀ ਵੀ ਉਹ ਵੇਟ ਕਰਦੇ ਨੇ, ਉਹਨਾਂ ਨੂੰ ਵੀ ਦਰਦ ਹੁੰਦਾ, ਇਹਨਾਂ ਨੂੰ ਵੀ ਦਰਦ ਹੁੰਦਾ, ਇਹਨਾਂ ਦੇ ਸੱਟ ਲੱਗਦੀ ਆ, ਪੀੜ ਇਹਨਾਂ ਦੇ ਵੀ ਹੁੰਦੀ ਆ। ਧਿਆਨ ਰੱਖਿਆ ਕਰੋ ਬਾਈ, ਇੱਦਾਂ ਦਾ ਧੱਕਾ ਨਾ ਕਰਿਆ ਕਰੋ, ਕਿਉਂਕਿ ਇਨਸਾਨ ਨੇ ਸਾਨੂੰ ਸਭ ਤੋਂ ਉੱਤਮ, ਸਭ ਤੋਂ ਵੱਧ ਜੇ ਦਿਮਾਗ ਦਿੱਤਾ ਹੋਇਆ, ਇਹਦਾ ਇਸਤੇਮਾਲ ਕਰੋ, ਨਾ ਕਿ ਇਹਦਾ ਇਸਤੇਮਾਲ ਆਪਦੇ ਲਈ ਕਰਨਾ ਵੀ ਅਸੀਂ ਸਾਡਾ ਕੀ ਹੋ ਜਾਊਗਾ, ਠੀਕ ਹੋ ਜੇ, ਅਸੀਂ ਕੀ ਕਰ ਸਕਦੇ ਹਾਂ, ਦੂਜਾ ਮਰਦਾ ਤਾਂ ਮਰੀ ਜਾਵੇ, ਇੱਦਾਂ ਦੀ ਗੱਲ ਨਹੀਂ ਹੋਣੀ ਚਾਹੀਦੀ।
ਪਾਸੇ ਕਰੀ ਹੈ ਹੈ ਕੋ ਖਾ ਗਿਆ।
ਧਿਆਨ ਰੱਖਿਆ ਕਰੋ ਬਾਈ, ਇੱਦਾਂ ਦਾ ਧੱਕਾ ਨਾ ਕਰਿਆ ਕਰੋ, ਕਿਉਂਕਿ ਵਾਹਿਗੁਰੂ ਨੇ ਸਭ ਤੋਂ ਜੇ ਕੋਈ ਉੱਤਮ ਬੁੱਧੀ ਬਖਸ਼ੀ ਹੋਈ ਆ ਤਾਂ ਉਹ ਇਨਸਾਨ ਨੂੰ ਦਿੱਤੀ ਹੋਈ ਆ। ਇਨਸਾਨ ਨੂੰ ਸਭ ਤੋਂ ਵੱਧ ਦਿਮਾਗ ਦਿੱਤਾ ਹੋਇਆ ਵਾਹਿਗੁਰੂ ਨੇ, ਬੁੱਧੀ ਦਿੱਤੀ ਹੋਈ ਆ, ਸੋਚ ਸਮਝ ਦਿੱਤੀ ਹੋਈ ਆ। ਅਤੇ ਬਾਕੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਇਹਦਾ ਵੀ ਅਗਲਾ ਜਾਮਾ, ਬਾਕੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਇਹਨੂੰ ਵੀ ਅਗਲਾ ਜਾਮਾ ਇਨਸਾਨ ਦੇ ਰੂਪ ਵਿੱਚ ਮਿਲੇ।
ਆਹ ਉੱਤੇ ਵਲੇਟ ਲਓ। ਇਹ ਉੱਤੇ ਬਾਅਦ ਚ ਪਾ ਲਾਂਗੇ। ਮੈਂ ਅੰਦਰ ਲੈ ਗਿਆ ਕਈ।
ਤੁਰਿਆ ਚੱਲ, ਤੁਰਿਆ ਚੱਲ,
ਉੱਧਰ ਦਿਖਾਉਂਦੇ ਸੀ ਸਾਹਮਣੇ।
ਇੱਥੇ ਮਰਜ਼ੀ ਨੱਪਦੇ, ਇੱਥੇ ਵਿਹਲਾ ਜਿਹਾ ਥਾਂ ਪਿਆ ਸੇ ਟੋਆ ਇਹਦੇ 'ਚ ਹੀ ਨੱਪਦੇ।
ਆ ਇੱਥੇ ਹੈਗਾ ਇਹਨੇ ਬੜਾ
ਕੱਪੜਾ ਜਿਹਾ ਲਿਆ ਭੱਜ ਕੇ, ਕਿੱਥੇ ਡਿੱਗ ਪਿਆ ਉਹ?
ਤੁਹਾਨੂੰ ਫੜਾਇਆ ਤਾਂ ਸੀ।
ਉੱਥੇ ਡਿੱਗ ਪਿਆ ਨਾ ਰਾਹ 'ਚ ਹੀ, ਇੱਥੇ ਕਿਤੇ। ਬਸ
ਹਲ ਇਹ ਉੱਤੇ ਸਿੱਟ ਦੇ ਟਾਕੀ।
ਇਹ ਤਾਂ ਉੱਥੇ ਪਾਈ ਦੀ।
ਵਾਹਿਗੁਰੂ। ਪਾ ਦੇ। ਕਰਦੇ ਉੱਤੇ ਕੁੱਤੇ ਕੱਤੇ।
ਗਲਤੀ ਪਲਤੀ ਮਾਫ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।